ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਕੁਝ ਬਿੰਦੀਆਂ ਸਤਿਗੁਰ ਨੇ ਵਰਤੀਆਂ ਨੇ, ਕਿਤੇ ਉਹ ਬਿੰਦੀਆਂ ਨਹੀਂ ਵਰਤੀਆਂ ਗਈਆਂ, ਫਿਰ ਉਸ ਪਾਠ ਨੂੰ ਕਿਵੇਂ ਪੜ੍ਹਨਾ ਹੈ, ਕਿਵੇਂ ਸਮਝਣਾ ਹੈ। ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰੋ ਤੇ ਲਾਈਕ ਵੀ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਗੁਰਬਾਣੀ ਪੜ੍ਹਨ ਵਾਲੇ ਅਭਿਲਾਸ਼ੀਆਂ ਦੇ ਕੋਲ ਇਹ ਗੁਰਬਾਣੀ ਦੀ ਜਿਹੜੀ ਵੀਡੀਓ ਹੈ ਉਹ ਪਹੁੰਚ ਜਾਵੇਗੀ। ਇੱਕ ਸ਼ਬਦ ਹੈ ਗੁਰਬਾਣੀ ਦੇ ਵਿੱਚ ਜੋ ਪੰਜ ਤਰੀਕੇ ਦੇ ਨਾਲ ਲਿਖਿਆ ਮਿਲਦਾ ਹੈ। ਕੱਕੇ ਨੂੰ ਕੰਨਾ ਉੱਪਰ ਬਿੰਦੀ, ਜਈਏ ਨੂੰ ਕੰਨਾ ਉੱਪਰ ਬਿੰਦੀ, ਕਾਂਯਾਂ। ਇਸੇ ਤਰੀਕੇ ਨਾਲ ਕੱਕੇ ਨੂੰ ਕੰਨਾ ਉੱਪਰ ਬਿੰਦੀ, ਈੜੀ ਸਿਹਾਰੀ ਐੜੇ ਕੰਨਾ, ਕਾਇਆ। ਇਸੇ ਤਰੀਕੇ ਨਾਲ ਕੱਕੇ ਨੂੰ ਕੰਨਾ, ਈੜੀ ਸਿਹਾਰੀ ਐੜੇ ਨੂੰ ਕੰਨਾ ਉੱਪਰ ਬਿੰਦੀ, ਕਾਇਆਂ। ਕੱਕੇ ਨੂੰ ਕੰਨਾ, ਈੜੀ ਸਿਹਾਰੀ ਐੜੇ ਨੂੰ ਕੰਨਾ, ਕਾਇਆ। ਕੱਕੇ ਨੂੰ ਕੰਨਾ, ਜ਼ਈਏ ਨੂੰ ਕੰਨਾ, ਕਾਇਆ। ਇਹ ਪੰਜ ਤਰੀਕੇ ਦੇ ਨਾਲ ਲਿਖਿਆ ਹੋਇਆ ਗੁਰਬਾਣੀ ਦੇ ਵਿੱਚ ਮਿਲਦਾ ਹੈ, ਪਰ ਸਾਰੇ ਦਾ ਪਾਠ ਕਾਇਆ ਹੀ ਹੈ, ਅਰਥ ਵੀ ਸਰੀਰ ਭਾਵ ਕਾਇਆ ਹੀ ਹੈ। ਆਓ ਗੁਰਬਾਣੀ ਦੇ ਵਿੱਚੋਂ ਕੁਝ ਬਚਨ ਜਿਹੜੇ ਸਾਂਝੇ ਕਰੀਏ। ਪੰਜ ਸੌ ਤਰਵੰਜਾ ਅੰਕ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ, ਕਾਂਯਾਂ ਕਾਂਯਾਂ ਲਾਹਣ ਆਪ ਮਦ ਅੰਮ੍ਰਿਤ ਤਿਸ ਕੀ ਧਾਰ। ਇੱਥੇ ਜਿਹੜਾ ਕਾਇਆ ਸ਼ਬਦ ਵਰਤਿਆ ਸਤਿਗੁਰੂ ਜੀ ਨੇ, ਕੱਕੇ ਨੂੰ ਕੰਨਾ ਉੱਪਰ ਬਿੰਦੀ, ਜਈਏ ਨੂੰ ਕੰਨਾ ਉੱਪਰ ਬਿੰਦੀ, ਕਾਇਆ। ਲਾਹਣ ਤੋਂ ਭਾਵ ਉਹ ਭਾਂਡਾ ਹੁੰਦਾ ਜਿਹਦੇ ਵਿੱਚ ਸ਼ਰਾਬ ਕੱਢੀ ਜਾਂਦੀ ਹੈ। ਸਤਿਗੁਰੂ ਆਖਦੇ ਨੇ ਸਰੀਰ ਮੱਟੀ ਹੋਵੇ, ਜਿਸ ਮੱਟੀ ਵਿੱਚ, ਮੱਟੀ ਭਾਵ ਘੜੇ ਦਾ ਵੱਡਾ ਜਿਹੜਾ ਭਾਂਡਾ ਹੋਵੇ, ਮੱਟੀ ਕਹਿੰਦੇ ਉਹਨੂੰ, ਮੱਟੀ ਹੋਵੇ ਸਰੀਰ, ਤੇ ਆਪ ਮਦ ਤੋਂ ਭਾਵ ਹੈ ਆਪਣੇ ਆਪ ਦੀ ਪਹਿਚਾਣ ਹੋ ਜਾਵੇ, ਉਹ ਸ਼ਰਾਬ ਹੋਵੇ। ਅੰਮ੍ਰਿਤ ਤਿਸ ਕੀ ਧਾਰ, ਤੇ ਫਿਰ ਉਹਦੀ ਜਿਹੜੀ ਧਾਰ ਹੈ ਨਾ ਉਹ ਅਮਰ ਕਰਨ ਵਾਲੀ ਹੋਵੇ। ਸਤ ਸੰਗਤ ਸਿਉ ਮਿਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕੱਟਹਿ ਵਿਕਾਰ। ਸੰਗਤ ਦੇ ਵਿੱਚ ਮਿਲਾਪ ਹੋ ਜਾਵੇ, ਜਿਹੜੀ ਕਟੋਰੀ 'ਚ ਅੰਮ੍ਰਿਤ ਪਿਆ ਉਹ ਪਰਮਾਤਮਾ ਲਿਵ ਰੂਪ ਹੋਵੇ, ਪਰਮਾਤਮਾ ਨਾਲ ਲਿਵ ਲੱਗੀ ਹੋਵੇ। ਇਸ ਤਰ੍ਹਾਂ ਨਾਮ ਜਪ ਕੇ ਵਿਕਾਰਾਂ ਨੂੰ ਕੱਟ ਲਵੇ। ਤੇ ਇੱਥੇ ਕਾਇਆ ਸ਼ਬਦ ਕੱਕੇ ਨੂੰ ਕੰਨਾ ਉੱਪਰ ਬਿੰਦੀ, ਯਈਏ ਨੂੰ ਕੰਨਾ ਉੱਪਰ ਬਿੰਦੀ, ਪਾਠ ਹੋਵੇਗਾ ਕਾਇਆਂ, ਕਿਉਂਕਿ ਜਿੱਥੇ ਜਈਆ ਵਰਤਿਆ ਗਿਆ ਨਾ, ਉਹ ਜਈਆ ਈੜੀ ਸਿਹਾਰੀ ਤੇ ਐੜਾ ਅੱਖਰ ਦਾ ਇਸ਼ਾਰਾ ਦਿੰਦਾ ਹੈ।
ਤੋ ਕਾਇਆਂ ਈੜੀ ਸਿਹਾਰੀ ਐੜਾ ਲੱਗਿਆ, ਯਈਏ ਨੂੰ ਕੰਨਾ ਪਹਿਲਾਂ ਲੱਗਿਆ, ਬਿੰਦੀ ਵੀ ਲੱਗੀ ਹੈ, ਤੋ ਸ਼ਬਦ ਬਣ ਗਿਆ ਕਾਇਆਂ। ਹੁਣ ਇੱਕ ਸ਼ਬਦ ਹੋਰ ਸਾਂਝਾ ਕਰੀਏ, ਕਾਇਆਂ ਮਾਂਜਸ ਕੌਣ ਗੁਨਾ। ਇੱਥੇ ਕੱਕੇ ਨੂੰ ਕੰਨਾ ਅੱਪਰ ਬਿੰਦੀ, ਈੜੀ ਸਿਹਾਰੀ ਐੜੇ ਕੰਨਾ ਕਾਇਆ, ਪਰ ਪਾਠ ਹੋਵੇਗਾ ਕਾਇਆਂ। ਇਸ ਕਾਇਆ ਨੂੰ ਮਾਂਜਣ ਦਾ ਕੋਈ ਗੁਣ ਨਹੀਂ, ਕੋਈ ਫਾਇਦਾ ਨਹੀਂ, ਕੋਈ ਲਾਭ ਨਹੀਂ। ਇਸ ਤਰੀਕੇ ਦੇ ਨਾਲ ਇਸ ਦਾ ਪਾਠ ਵੀ ਕਾਇਆ ਹੀ ਕਰਨਾ ਹੈ। ਅੱਗੇ ਸ਼ਬਦ ਹੈ ਕੱਕੇ ਨੂੰ ਕੰਨਾ, ਈੜੀ ਸਿਹਾਰੀ ਐੜੇ ਕੰਨਾ ਅੱਪਰ ਬਿੰਦੀ, ਕਾਇਆਂ। ਲਗਾ ਮਾਤਰਾ ਮੁਤਾਬਕ ਜੇ ਪਾਠ ਕਰਨਾ ਹੋਵੇ ਕਾਇਆਂ, ਤੋ ਫਿਰ ਕਾ ਕਾਇਆਂ ਅਗਨ ਕਰੇ ਨਿਭਰਾਂਤ। ਅਗਨ ਹੁੰਦੀ ਅੱਗ, ਤ੍ਰਿਸ਼ਨਾ ਦੀ ਅੱਗ, ਭਰਾਂਤ ਹੁੰਦੀ ਭਟਕਣਾ, ਨਿਭਰਾਂਤ ਹੁੰਦੀ ਭਟਕਣਾ ਮੁੱਕ ਜਾਣੀ, ਸ਼ਾਂਤ ਹੋ ਜਾਣੀ। ਸਤਿਗੁਰੂ ਕਹਿੰਦੇ ਨੇ ਜਿਹੜੀ ਅੰਦਰ ਤ੍ਰਿਸ਼ਨਾ ਦੀ ਅੱਗ ਹੈ ਨਾ, ਉਹਨੂੰ ਸ਼ਾਂਤ ਕਰ ਲਵੇ। ਕਾਇਆ ਪਾਠ ਹੋਵੇਗਾ, ਕਾਇਆ ਹੀ ਪਾਠ ਹੈ, ਇਸ ਨੂੰ ਕਾਇਆ ਹੀ ਪੜ੍ਹਨਾ ਹੈ। ਇਸ ਤਰੀਕੇ ਦੇ ਨਾਲ ਸਤਿਗੁਰੂ ਨੇ ਸਾਨੂੰ ਗੁਰਬਾਣੀ ਦੇ ਵਿੱਚ ਇਹ ਜਿਹੜੇ ਨੇ ਸੰਕੇਤ ਦਿੱਤੇ ਹੋਏ ਨੇ। ਇੱਕ ਸ਼ਬਦ ਹੋਰ ਹੈ ਕਾਇਆ, ਕੱਕੇ ਨੂੰ ਕੰਨਾ, ਈੜੀ ਸਿਹਾਰੀ ਐੜੇ ਕੰਨਾ, ਕਾਇਆ। ਕਾਇਆ ਅੰਦਰ ਪਾਪ ਪੁੰਨ ਦੋਏ ਭਾਈ। ਇਹ ਲਿਖਿਆ ਕਾਇਆ ਹੈ, ਪਰ ਪਾਠ ਕਾਇਆ ਹੀ ਹੈ, ਇਸ ਨੂੰ ਕਾਇਆ ਹੀ ਪੜ੍ਹਿਆ ਜਾਵੇਗਾ ਗੁਰਬਾਣੀ ਵਿਆਕਰਨ ਅਨੁਸਾਰ। ਤੋ ਕਾਇਆ ਅੰਦਰ ਜਿਹੜਾ ਮਨੁੱਖ ਹੰਕਾਰੀ ਹੁੰਦਾ ਨਾ, ਹੰਕਾਰ ਦਾ ਉਹਦਾ ਸੁਭਾਅ ਹੁੰਦਾ, ਉਹਦੀ ਕਾਇਆ ਦੇ ਵਿੱਚ ਪਾਪ ਪੁੰਨ ਹੁੰਦੇ ਨੇ, ਸਰੀਰ ਦੇ ਵਿੱਚ ਪਾਪ ਪੁੰਨ ਹੁੰਦੇ ਨੇ। ਤੋ ਇਹਦਾ ਪਾਠ ਵੀ ਚਾਹੇ ਕਾਇਆ ਹੀ ਲਿਖਿਆ ਹੈ, ਕਾਇਆ ਹੀ ਪਾਠ ਹੋਵੇਗਾ। ਇੱਕ ਵਚਨ ਹੋਰ ਵੀ ਗੁਰਬਾਣੀ 'ਚ ਮਿਲਦਾ, ਸਿਰ ਮਸਤਕ ਰਖਿਆ ਪਾਰ ਬ੍ਰਹਮ, ਕਿ ਸਾਡੇ ਸਿਰ ਦੀ ਮੱਥੇ ਦੀ ਰੱਖਿਆ ਕੌਣ ਕਰਦਾ? ਪਾਰ ਬ੍ਰਹਮ, ਮਾਲਕ ਪਰਮਾਤਮਾ। ਹਸਤ ਕਾਇਆ ਰਖਿਆ ਪਰਮੇਸ਼ਵਰ ਹੈ, ਸਾਡੇ ਹੱਥਾਂ ਦੀ, ਸਾਡੀ ਕਾਇਆ ਦੀ ਰੱਖਿਆ ਕੌਣ ਕਰਦਾ? ਪਰਮੇਸ਼ਰ। ਤੇ ਇੱਥੇ ਕਾਇਆ ਕਿੱਦਾਂ ਲਿਖਿਆ ਹੋਇਆ ਗੁਰਬਾਣੀ 'ਚ ਇਸ ਪੰਕਤੀ ਵਿੱਚ? ਕੱਕੇ ਨੂੰ ਕੰਨਾ, ਜਈਏ ਨੂੰ ਕੰਨਾ। ਤੋ ਜੇ ਈੜੀ ਸਿਹਾਰੀ ਐੜਾ ਵਰਤੀਏ, ਜਈਏ ਨੂੰ ਕੰਨਾ ਲੱਗਿਆ ਹੋਇਆ ਹੈ ਕਾਇਆ। ਤੋ ਕਾਇਆ ਨਹੀਂ ਲਿਖਿਆ ਹੋਇਆ, ਸੰਕੇਤ ਗੁਰਬਾਣੀ 'ਚ ਹੈਗੇ ਨੇ, ਇਸ ਦਾ ਪਾਠ ਵੀ ਕਾਇਆ ਹੀ ਹੋਵੇਗਾ। ਸੋ ਇਸ ਤਰੀਕੇ ਦੇ ਨਾਲ ਸਤਿਗੁਰ ਨੇ ਗੁਰਬਾਣੀ ਦੇ ਵਿੱਚ ਲਗਾ ਮਾਤਰਾ ਜਿੱਥੇ ਵਰਤੀਆਂ ਉੱਥੇ ਬਿੰਦੀਆਂ ਵੀ ਵਰਤੀਆਂ ਨੇ। ਪੈਰ ਵਿੱਚ ਬਿੰਦੀ ਨਹੀਂ ਵਰਤੀ ਗਈ, ਭਾਵੇਂ ਬੋਲਣ ਵਿੱਚ ਆਉਂਦੀ ਹੈ।
ਤੇ ਇਸੇ ਤਰੀਕੇ ਨਾਲ ਅਧਕ ਨਹੀਂ ਲਿਖਣ ਵਿੱਚ ਵਰਤੀ ਗਈ ਪਰ ਬੋਲਣ ਵਿੱਚ ਆਉਂਦੀ ਹੈ, ਜਿਵੇਂ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਉੱਥੇ ਸੱਸੇ ਨੂੰ ਅਧਕ ਨਹੀਂ ਪਰ ਬੋਲਣ ਵਿੱਚ ਹੈ। ਇਸ ਤਰੀਕੇ ਦੇ ਨਾਲ ਗੱਲੀਂ, ਗੱਗੇ ਨੂੰ ਅਧਕ ਲਿਖੀ ਨਹੀਂ ਹੈ ਪਰ ਬੋਲਣ ਵਿੱਚ ਹੈ, ਗੱਲੀਂ ਜੋਗ ਨਾ ਹੋਏ। ਤੋ ਇਹ ਸੰਕੇਤ ਗੁਰਬਾਣੀ ਵਿੱਚੋਂ ਲੈ ਕੇ ਅਸੀਂ ਪਾਠ ਕਰਨਾ ਹੈ, ਗੁਰਬਾਣੀ ਨੂੰ ਸਮਝਣਾ ਹੈ। ਸੋ ਸਤਿਗੁਰੂ ਮਹਾਰਾਜ ਗੁਰਬਾਣੀ ਵਿੱਚ ਸੰਕੇਤ ਦੇ ਕੇ ਸਾਨੂੰ ਸਮਝਾਉਂਦੇ ਨੇ। ਗੁਰਬਾਣੀ ਨੂੰ ਸਮਝੀਏ, ਵਿਚਾਰੀਏ ਤੇ ਐਸੇ ਤਰੀਕੇ ਨਾਲ ਪਾਠ ਕਰੀਏ ਕਿ ਸੁਣਨ ਵਾਲੇ ਨੂੰ ਸਮਝ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।